ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਅੱਜ ਦੇ ਹੁਕਮ ਦੇ ਵਿੱਚ ਜੈਤਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਸ਼ਲੋਕ ਰਾਹੀਂ ਬਖਸ਼ਿਸ਼ ਕਰਦੇ ਹਨ। ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਣੈ। ਬਖਸ਼ਿਸ਼ ਕਰਦੇ ਹਨ ਕਿ ਮਨੁੱਖ ਭਾਵੇਂ ਇਸ ਸੰਸਾਰ ਦੇ ਵਿੱਚ ਸਵਰਗ ਵਰਗੇ ਦੇਸ਼ ਦੇ ਵਿੱਚ ਕਿਉਂ ਨਾ ਰਹਿੰਦਾ ਹੋਵੇ, ਸਾਰੀ ਪ੍ਰਿਥਵੀ ਤੇ ਧਰਤੀ ਤੇ ਰਾਜ ਕਿਉਂ ਨਾ ਕਰਦਾ ਹੋਵੇ, ਦੁਨੀਆ ਦਾ ਹਰ ਇੱਕ ਸੁੱਖ ਕਿਉਂ ਨਾ ਮਾਣਦਾ ਹੋਵੇ, ਪਰ ਬਿਸਰੰਤ ਹਰ ਗੋਪਾਲਹਿ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਇੰਨੇ ਸੁੱਖ ਮਾਣਨ ਦੇ ਬਰਾਬਰ ਵੀ ਭਾਵੇਂ ਧਰਤੀ ਦੇ ਉੱਤੇ ਰਾਜ ਹੈ ਉਸਦਾ, ਸਵਰਗ ਵਰਗੇ ਦੇਸ਼ ਵਿੱਚ ਵੀ ਰਹਿੰਦਾ ਹੈ, ਹਰ ਪ੍ਰਕਾਰ ਦਾ ਸੁੱਖ ਵੀ ਹੈ, ਪਰ ਜੇ ਉਸ ਪਰਮਾਤਮਾ ਨੂੰ ਵਿਸਾਰ ਦਿੱਤਾ ਨਾ, ਉਹ ਧਰਤੀ ਦਾ ਮਾਲਕ ਬਿਸਰੰਤ ਹਰ ਗੋਪਾਲੈ ਕੋ ਧਰਤੀ ਪਾਲ ਉਸ ਨੂੰ ਪਾਲਣ ਵਾਲਾ, ਉਹ ਮਾਲਕ ਪਰਮਾਤਮਾ ਚੇਤੇ ਨਾ ਆਇਆ ਨਾ, ਤੇ ਪ੍ਰਾਣੀ ਉਦਿਆਨ ਭਰਮਣੈ। ਮਾਨੋ ਉਹ ਇੱਕ ਡਰਾਵਣੇ ਜੰਗਲ ਦੇ ਵਿੱਚ ਭਟਕ ਰਿਹਾ ਹੈ। ਸੁੱਖ ਭਾਵੇਂ ਸਾਰੇ ਹਨ, ਪਰ ਅੰਦਰ ਉਸ ਦੇ ਫਿਰ ਵੀ ਕਲਪਨਾ ਹੈ, ਦੁੱਖ ਹੈ, ਕਲੇਸ਼ ਹੈ, ਸੁੱਖ ਨਹੀਂ। ਇੱਕ ਡਰਾਵਣੇ ਜੰਗਲ ਦੇ ਵਿੱਚ ਜਿਵੇਂ ਮਨੁੱਖ ਭਟਕਦਾ ਹੈ ਨਾ, ਉਸ ਤਰ੍ਹਾਂ ਮਨੁੱਖ ਭਟਕਦਾ ਹੈ। ਕੌਤਕ ਕੋਟ ਤਮਾਸਿਆ ਚਿਤ ਨਾ ਆਵਸ ਨਾਉ। ਦੁਨੀਆ ਦੇ ਕਰੋੜਾਂ ਹੀ ਚੋਜ ਤਮਾਸ਼ੇ ਵੇਖ ਕਰਕੇ ਉਹ ਮਾਲਕ ਚੇਤੇ ਨਾ ਆਇਆ ਨਾ, ਦੁਨੀਆ ਦੇ ਸੁੱਖ ਮਾਣ ਕਰਕੇ ਹਰ ਪ੍ਰਕਾਰ ਦਾ ਸੁੱਖ ਹੋਵੇ, ਸੋਹਣੀ ਵਧੀਆ ਗੱਡੀ ਹੋਵੇ, ਸੋਹਣਾ ਘਰ ਹੋਵੇ, ਧੀਆਂ ਪੁੱਤਰ ਹੋਣ, ਧਨ ਦੌਲਤ ਹੋਵੇ, ਜਗੀਰਾਂ ਹੋਣ, ਹਰ ਪ੍ਰਕਾਰ ਦੀ ਸਹੂਲਤ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੋਵੇ, ਚਿਤ ਨਾ ਆਵਸ ਨਾਉ, ਜੇ ਉਹ ਪ੍ਰਮਾਤਮਾ ਚੇਤੇ ਨਾ ਆਇਆ, ਨਾਨਕ ਪੌੜੀ ਨਰਕ ਬਰਾਬਰੇ ਓਝੜ ਸੋਈ ਥਾਉ। ਭਾਵੇਂ ਹਰ ਪ੍ਰਕਾਰ ਦਾ ਸੁੱਖ ਵੀ ਹੈ, ਤਾਂ ਵੀ ਉਹ ਮਨੁੱਖ ਇਸ ਤਰ੍ਹਾਂ ਜ਼ਿੰਦਗੀ ਬਤੀਤ ਕਰਦਾ ਹੈ ਜਿਸ ਤਰ੍ਹਾਂ ਨਰਕਾਂ ਦੇ ਵਿੱਚ ਰਹਿੰਦਾ ਹੋਵੇ। ਓਝੜ ਸੋਈ ਥਾਉ, ਜਿਵੇਂ ਨਰਕਾਂ ਦੇ ਵਿੱਚ ਰਹਿੰਦਾ ਹੋਵੇ ਨਾ, ਇਸ ਤਰ੍ਹਾਂ ਜ਼ਿੰਦਗੀ ਬਤੀਤ ਕਰਦਾ ਹੈ। ਬਖਸ਼ਿਸ਼ ਕਰਦੇ ਹਨ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਮਨੁੱਖ ਨੇ ਆਪਣੀ ਜ਼ਿੰਦਗੀ ਦੇ ਵਿੱਚ ਡਰਾਵਣੇ ਜੰਗਲ ਨੂੰ, ਖਾਲੀ ਖਲਿਆਣ ਨੂੰ, ਉਜਾੜ ਨੂੰ ਇੱਕ ਨਗਰ ਮੰਨ ਲਿਆ, ਘਰ ਮੰਨ ਲਿਆ। ਘਰ ਮੰਨ ਕਰਕੇ ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਝੂਠ ਸਮਗਰੀ ਭਾਵ ਕੀ ਨਾਸ਼ਵਾਨ, ਜਿਹੜੀ ਚੀਜ਼ ਸਥਿਰ ਨਹੀਂ, ਖਤਮ ਹੋ ਜਾਣੀ ਹੈ, ਉਹ ਝੂਠ ਸਮਗਰੀ ਹੈ, ਭਾਵ ਕੀ ਨਾਸ਼ਵੰਤ ਹੈ, ਉਸਨੇ ਰਹਿਣਾ ਨਹੀਂ। ਜਿਸ ਤਰ੍ਹਾਂ ਜੀਵ ਮਨੁੱਖ ਵੀ ਨਾਸ਼ਵੰਤ ਹੈ, ਉਹ ਸਥਿਰ ਨਹੀਂ, ਇਸ ਸੰਸਾਰ ਤੇ ਆਉਂਦਾ ਹੈ, ਚਲਾ ਜਾਂਦਾ ਹੈ। ਮਹਿਲਾਂ ਮਾੜੀਆਂ, ਕੋਠੀਆਂ, ਧਨ ਦੌਲਤ, ਧੀਆਂ ਪੁੱਤਰ, ਇਹ ਸਾਰੇ ਸਥਿਰ ਨਹੀਂ, ਇਹਨਾਂ ਨੇ ਸੰਸਾਰ ਤੋਂ ਚਲੇ ਜਾਣਾ ਹੈ, ਖਤਮ ਹੋ ਜਾਣਾ ਹੈ। ਮਨੁੱਖ ਨੇ ਦੁਨਿਆਵੀ ਵਿਕਾਰੀ ਪਦਾਰਥਾਂ ਨੂੰ ਸੱਚ ਕਰਕੇ ਜਾਣ ਲਿਆ। ਕਾਮ ਕ੍ਰੋਧ ਅਹੰਕਾਰ ਫਿਰੈ ਦੀਵਾਨਿਆ। ਕਾਮ ਦੇ ਪਿੱਛੇ ਲੱਗ ਕਰਕੇ ਕ੍ਰੋਧ ਦੇ ਵਿੱਚ, ਹੰਕਾਰ ਦੇ ਵਿੱਚ ਅੰਨ੍ਹਾ ਹੋਇਆ, ਝੱਲਾ ਹੋਇਆ, ਕਮਲਾ ਹੋਇਆ ਫਿਰਦਾ ਹੈ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਜਦੋਂ ਜਮਾਂ ਦੀ ਮਾਰ ਪੈਂਦੀ ਹੈ, ਜਮਾਂ ਦਾ ਡੰਡ ਸਿਰ ਤੇ ਪੈਂਦਾ ਹੈ, ਫਿਰ ਮਨੁੱਖ ਪਛਤਾਉਂਦਾ ਹੈ। ਹਰ ਪ੍ਰਕਾਰ ਦੀ ਸਹੂਲਤ ਵੀ ਹੋਵੇ ਨਾ, ਜੇ ਗੁਰੂ ਚੇਤੇ ਨਹੀਂ ਤੇ ਸਾਰੀ ਜ਼ਿੰਦਗੀ ਦੁੱਖਾਂ ਦੇ ਵਿੱਚ ਨਿਕਲਦੀ ਹੈ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਪੂਰੇ ਗੁਰੂ ਤੋਂ ਬਿਨਾਂ ਸੁੱਖ ਨਹੀਂ, ਮਨੁੱਖ ਸ਼ੈਤਾਨ ਬਣ ਕੇ ਫਿਰਦਾ ਹੈ। ਤੇ ਸੁੱਖ ਮਿਲਣਾ ਹੈ ਗੁਰੂ ਦੇ ਦਰ ਤੋਂ। ਜਿਹੜਾ ਦਰ ਦੇ ਉੱਤੇ ਆ ਝੁਕਦਾ ਹੈ, ਹਰ ਪ੍ਰਕਾਰ ਦਾ ਸੁੱਖ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਜਿਸ ਤਰ੍ਹਾਂ ਗੁਰਮੁਖ ਪਿਆਰਿਓ, ਅਸਾਮ ਦੀ ਇੱਕ ਘਟਨਾ ਹੈ। ਰਾਜਾ ਰਾਮ ਰਾਏ ਹੋਇਆ ਹੈ ਅਸਾਮ ਦੇ ਵਿੱਚ। ਰਾਜਾ ਰਾਮ ਰਾਏ ਦਾ ਪੁੱਤਰ ਹੈ ਰਤਨ ਰਾਏ। ਇੱਕ ਦਿਨ ਇਹ ਕੇਸ ਵਾਹ ਰਿਹਾ ਸੀ। ਕੇਸ ਵਾਹੁੰਦੇ ਹੋਏ ਇਸ ਨੇ ਆਪਣੇ ਮੱਥੇ ਵਾਲੇ ਪਾਸੇ ਧਿਆਨ ਦਿੱਤਾ, ਉੱਥੇ ਇੱਕ ਨਿਸ਼ਾਨ ਸੀ। ਉਸ ਨਿਸ਼ਾਨ ਨੂੰ ਇਸਨੇ ਵੇਖਿਆ ਵੀ ਇਹ ਕੋਈ ਫਿੰਸੀ ਲੱਗਦੀ ਹੈ, ਕੋਈ ਜ਼ਖਮ ਵੀ ਨਹੀਂ, ਨਾ ਹੀ ਮੇਰੀ ਹੋਸ਼ ਦੇ ਵਿੱਚ ਕੋਈ ਸੱਟ ਵੱਜੀ ਹੈ। ਹੁਣ ਬਾਲਕ ਛੋਟਾ ਹੈ, ਹੁਣ ਸੋਚੀ ਜਾਂਦਾ ਹੈ ਰਤਨ ਰਾਏ ਕਿ ਮੇਰੀ ਕੋਈ ਚੋਟ ਵੀ ਨਹੀਂ ਲੱਗੀ, ਫਿਰ ਇਹ ਨਿਸ਼ਾਨ ਕਿਸ ਚੀਜ਼ ਦਾ ਹੈ? ਕੇਸ ਵਾਹੁੰਦੇ ਹੋਏ ਮਨ ਦੇ ਵਿੱਚ ਆਇਆ, ਕਿਉਂ ਨਾ ਮਾਂ ਨੂੰ ਪੁੱਛਿਆ ਜਾਵੇ, ਜੇ ਬਚਪਨ ਵਿੱਚ ਮੇਰੇ ਕਿਤੇ ਚੋਟ ਵੱਜੀ ਹੋਈ, ਸੱਟ ਵੱਜੀ ਹੋਈ ਤੇ ਮਾਂ ਨੂੰ ਤੇ ਪਤਾ ਹੋਵੇਗਾ। ਤੇ ਮਾਂ ਦੇ ਕੋਲ ਗਿਆ। ਮਾਂ ਬੰਦਗੀ ਦੇ ਵਿੱਚ ਲੀਨ, ਅੱਖਾਂ ਮੀਚੀਆਂ ਹੋਈਆਂ ਸਨ। ਕੋਲ ਜਾ ਕੇ ਬੈਠ ਗਿਆ। ਜਦੋਂ ਮਾਤਾ ਨੇ ਅੱਖਾਂ ਖੋਲ੍ਹੀਆਂ ਤੇ ਕਹਿਣ ਲੱਗਾ, ਮਾਂ, ਬਚਪਨ ਦੇ ਵਿੱਚ ਮੇਰੇ ਕਿਤੇ ਚੋਟ ਲੱਗੀ ਸੀ, ਮੇਰੇ ਇਹ ਮੱਥੇ ਤੇ ਦਾਗ ਕਿਸ ਚੀਜ਼ ਦਾ ਹੈ? ਮੈਂ ਕੇਸ ਵਾਹ ਰਿਹਾ ਸੀ, ਮੈਂ ਦਸਤਾਰ ਸਜਾਉਣ ਲੱਗਾ ਸੀ, ਦਸਤਾਰ ਸਜਾਉਣ ਤੋਂ ਪਹਿਲੇ ਮੇਰੇ ਮੱਥੇ ਤੇ ਮੇਰਾ ਧਿਆਨ ਚਲਾ ਗਿਆ ਕੇਸਾਂ ਤੋਂ ਥੋੜਾ ਜਿਹਾ ਹੇਠਾਂ, ਤੇ ਮੈਂ ਵੇਖਿਆ ਵੀ ਇਹ ਨਿਸ਼ਾਨ ਹੈ। ਮੈਂ ਖੁਰਚ ਕੇ ਵੇਖਿਆ ਵੀ ਜੇ ਕੋਈ ਸੱਟ ਹੁੰਦੀ ਤੇ ਉਸਨੇ ਦਰਦ ਹੋਣਾ ਸੀ, ਇਹ ਦਾਗ ਕਿਸ ਦਾ ਹੈ? ਤੇ ਮਾਂ ਇੰਨੀ ਗੱਲ ਸੁਣਦਿਆਂ ਸਾਰ ਵੈਰਾਗ ਵਿੱਚ ਆ ਗਈ ਤੇ ਅੱਖਾਂ ਵਿੱਚੋਂ ਹੰਝੂ ਆ ਗਏ। ਤੇ ਰਤਨ ਰਾਏ ਕਹਿਣ ਲੱਗਾ, ਕਹਿੰਦੇ, ਮਾਂ, ਮੈਂ ਕੁਝ ਗਲਤ ਪੁੱਛ ਲਿਆ ਹੈ? ਮੈਂ ਕੋਈ ਇਸ ਤਰ੍ਹਾਂ ਦਾ ਸਵਾਲ ਪੁੱਛ ਲਿਆ ਕਿ ਤੂੰ ਰੋਣ ਲੱਗ ਪਈ ਹੈ? ਕਹਿਣ ਲੱਗੀ, ਪੁੱਤਰ, ਇਸ ਨੂੰ ਦਾਗ ਨਾ ਕਹਿ, ਇਹ ਦਾਗ ਨਹੀਂ ਹੈ, ਇਹ ਉਸ ਗੁਰੂ ਦੀ ਕਿਰਪਾ ਹੈ, ਇਹ ਦਾਗ ਨਹੀਂ ਤੇ ਇਹ ਇੱਥੇ ਮਿਟਣਾ ਵੀ ਨਹੀਂ। ਇਹ ਇਸ ਲੋਕ ਵਿੱਚ ਕੀ, ਇਹ ਪਰਲੋਕ ਵਿੱਚ ਵੀ ਮਿਟਣਾ ਨਹੀਂ, ਕਿਉਂਕਿ ਇਹ ਗੁਰੂ ਦੀ ਬਖਸ਼ਿਸ਼ ਹੈ। ਤੇ ਰਤਨ ਰਾਏ ਬਾਲਕ ਕਹਿਣ ਲੱਗਿਆ, ਕਹਿੰਦਾ, ਮਾਂ, ਗੁਰੂ ਦੀ ਬਖਸ਼ਿਸ਼ ਉਹ ਕਿਸ ਤਰ੍ਹਾਂ? ਤੇ ਮਾਤਾ ਨੇ ਸਮਝਾਣਾ ਕੀਤਾ, ਕਹਿੰਦੇ, ਸਿੱਖਾਂ ਦੇ ਗੁਰੂ ਹੋਏ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ। ਕਹਿੰਦੇ ਉਹ ਜਦੋਂ ਸਾਕਾਰ ਰੂਪ ਲੈ ਕਰਕੇ ਧਰਤੀ ਤੇ ਆਏ ਸਨ, ਉਹਨਾਂ ਨੇ ਆ ਕਰਕੇ ਖਲਕਤ ਦਾ ਉਧਾਰ ਕੀਤਾ, ਦੁਨੀਆ ਦਾ ਉਧਾਰ ਕੀਤਾ, ਦੁੱਖਾਂ ਤੋਂ ਕੱਢਿਆ, ਸੁੱਖਾਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਉਹਨਾਂ ਦੀ ਅੱਗੇ ਜੋਤ ਚੱਲਦੀ ਨੌਵੇਂ ਗੁਰੂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਮੈਂ ਤੇ ਤੇਰੇ ਪਿਤਾ ਜੀ ਗਏ। ਉਹਨਾਂ ਦੇ ਬਚਨ ਸੁਣੇ, ਉਹਨਾਂ ਦੇ ਚਿਹਰੇ ਵੱਲ ਤੱਕਿਆ ਤੇ ਚਿਹਰਾ ਇੰਨਾ ਕੁ ਸੁਹਾਵਣਾ ਸੀ ਕਿ ਨਜ਼ਰ ਹਟੀ ਨਹੀਂ। ਤੇ ਜਦੋਂ ਸਤਿਗੁਰ ਜੀ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਡੇ ਵੱਲ ਨਜ਼ਰ ਭਰ ਕੇ ਵੇਖਿਆ ਨਾ, ਤੇ ਐਸੀ ਕਿਰਪਾ ਹੋ ਗਈ, ਬਖਸ਼ਿਸ਼ ਹੋ ਗਈ ਅਸੀਂ ਉਹਨਾਂ ਦੇ ਸਿੱਖ ਬਣ ਗਏ, ਸਿੱਖੀ ਧਾਰਨ ਕਰ ਲਈ। ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਮੁਖ ਬਹੁਤ ਸੁਹਾਵਣਾ ਸੀ, ਕਿਉਂਕਿ ਅੱਖਾਂ ਦੇ ਨਾਲ ਸਾਈਡ ਤੋਂ ਇਸ ਪਾਸੇ, ਜਿਨ੍ਹਾਂ ਨੂੰ ਆਪਾਂ ਕੋਨੇ ਕਹਿ ਦਿੰਦੇ ਹਾਂ, ਇਹ ਪੂਰੇ ਚਿੱਟੇ ਸਾਫ਼ ਸਨ, ਕਿਉਂਕਿ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਜਲ ਨਿਕਲਦਾ ਰਹਿੰਦਾ ਸੀ, ਅੰਮ੍ਰਿਤ ਨਿਕਲਦਾ ਰਹਿੰਦਾ ਸੀ ਉਸ ਪਰਮਾਤਮਾ ਦੇ ਵੈਰਾਗ ਦੇ ਵਿੱਚ। ਤੇ ਬਾਹਾਂ ਲੰਮੀਆਂ ਸਨ, ਮੱਥਾ ਚੌੜਾ ਸੀ ਤੇ ਗੁਰਮੁਖ ਪਿਆਰਿਓ ਗੋਲ ਦਸਤਾਰ ਬੰਨ੍ਹਿਆ ਕਰਦੇ ਸਨ। ਤੇ ਜਿਹੜਾ ਦਾੜ੍ਹਾ ਹੈ, ਦਾੜ੍ਹਾ ਲੰਮਾ ਸੀ ਤੇ ਗੋਲਾਈ ਦੇ ਵਿੱਚ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ, ਇਸ ਕਰਕੇ ਬਹੁਤ ਸੁਹਾਵਣੇ ਤੇ ਸੁੰਦਰ ਲੱਗਿਆ ਕਰਦੇ ਸਨ। ਤੇ ਜਦੋਂ ਰਤਨ ਰਾਏ ਨੇ ਪੁੱਛਿਆ, ਮਾਂ, ਉਸ ਤੋਂ ਬਾਅਦ ਕੀ ਹੋਇਆ? ਤੇ ਕਹਿਣ ਲੱਗੀ, ਤੇਰੇ ਪਿਤਾ ਰਾਮ ਰਾਏ ਤੇ ਮੈਂ, ਅਸੀਂ ਉਹਨਾਂ ਦੇ ਸਿੱਖ ਬਣ ਗਏ। ਅਸੀਂ ਨਿੱਤਾ ਪ੍ਰਤੀ ਉਹਨਾਂ ਦੀ ਸ਼ਰਨ ਦੇ ਵਿੱਚ ਜਾਂਦੇ, ਬਾਣੀ ਸੁਣਦੇ, ਬਾਣੀ ਪੜ੍ਹਦੇ। ਇੱਕ ਦਿਨ ਤੇਰੇ ਪਿਤਾ ਦਰਬਾਰ ਦੇ ਵਿੱਚ ਗਏ ਤੇ ਉਦਾਸ ਜਿਹੇ ਹੋ ਕਰਕੇ ਬੈਠੇ ਸਨ। ਤੇ ਪਾਤਸ਼ਾਹ ਨੇ ਵੇਖਿਆ ਤੇ ਪੁੱਛਣਾ ਕੀਤਾ ਕਿ ਰਾਮ ਰਾਏ ਰਾਜਨ, ਅੱਜ ਕੀ ਹੋਇਆ, ਇੰਨੇ ਦਿਲਗੀਰ ਕਿਉਂ ਬੈਠੇ ਹੋ, ਉਦਾਸ ਕਿਉਂ ਬੈਠੇ ਹੋ? ਤੇ ਪਹਿਲੇ ਚੁੱਪ ਕਰ ਗਏ। ਰਾਮ ਰਾਏ ਨੇ ਕੁਝ ਨਹੀਂ ਕਿਹਾ। ਦੁਬਾਰਾ ਫਿਰ ਪੁੱਛਣਾ ਕੀਤਾ, ਫਿਰ ਕੋਲ ਬਿਠਾ ਲਿਆ। ਕਹਿੰਦੇ, ਰਾਜਨ, ਕੀ ਗੱਲ, ਉਦਾਸ ਹੈ? ਕਹਿਣ ਲੱਗਾ, ਸਤਿਗੁਰੂ ਜੀ, ਮੈਨੂੰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਆਪ ਜੀ ਦੀ ਬਖਸ਼ਿਸ਼ ਦੇ ਨਾਲ ਸਭ ਕੁਝ ਦਿੱਤਾ ਹੈ। ਹੁਣ ਧਿਆਨ ਦੇਣਾ ਗੁਰਮੁਖ ਪਿਆਰਿਓ, ਹੁਣ ਸਤਿਗੁਰੂ ਜੀ ਨੇ ਇਸ ਸ਼ਬਦ ਦੇ ਵਿੱਚ ਵੀ ਆਪਾਂ ਨੂੰ ਸਮਝਾਉਣਾ ਕੀਤਾ ਹੈ, ਚਾਹੇ ਕਿੰਨੇ ਵੀ ਸੁੱਖ ਮਿਲ ਜਾਣ ਨਾ, ਜੇ ਉਸ ਮਾਲਕ ਨੂੰ ਭੁੱਲੇ ਹੋਈਏ ਨਾ, ਤੇ ਸੁੱਖ ਨਹੀਂ। ਤੇ ਰਾਜਾ ਰਾਮ ਰਾਏ ਕਹਿਣ ਲੱਗਾ, ਆਪ ਜੀ ਦੀ ਕਿਰਪਾ ਦੇ ਨਾਲ ਹਰ ਇੱਕ ਸਹੂਲਤ ਦਿੱਤੀ ਹੈ, ਰਾਜ ਵੀ ਹੈ, ਧਨ ਦੌਲਤ ਵੀ ਹੈ, ਜਗੀਰਾਂ ਵੀ ਹਨ, ਪਰਜਾ ਵੀ ਕਹਿਣਾ ਮੰਨਦੀ ਹੈ, ਪਰਜਾ ਵੀ ਸਤਿਕਾਰ ਕਰਦੀ ਹੈ, ਪਰ ਰਾਜ ਨੂੰ ਸਾਂਭਣ ਵਾਸਤੇ ਕੋਈ ਨਹੀਂ ਹੈ, ਰਾਜ ਦਾ ਕੋਈ ਉੱਤਰ ਅਧਿਕਾਰੀ ਨਹੀਂ, ਮੇਰੇ ਔਲਾਦ ਨਹੀਂ ਹੈ। ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ, ਕਿਰਪਾ ਕਰੋ।
ਮੈਨੂੰ ਇੱਕ ਬਾਲਕ ਦੀ ਦਾਤ ਬਖਸ਼ ਦਿਓ ਤਾਂ ਕਿ ਮੇਰੇ ਰਾਜ ਨੂੰ ਸਾਂਭਣ ਵਾਲਾ ਕੋਈ ਆ ਜਾਵੇ। ਤੇ ਸਤਿਗੁਰੂ ਜੀ ਕਹਿਣ ਲੱਗੇ, ਰਾਜਨ, ਉਸ ਮਾਲਕ ਤੇ ਗੁਰੂ ਨਾਨਕ ਤੇ ਭਰੋਸਾ ਰੱਖ, ਗੁਰੂ ਨਾਨਕ ਦੇ ਦਰ ਤੋਂ ਅੱਜ ਤੱਕ ਕੋਈ ਖਾਲੀ ਨਹੀਂ ਗਿਆ। ਤੇ ਸਤਿਗੁਰੂ ਜੀ ਦੇ ਹੱਥ ਦੇ ਵਿੱਚ ਇੱਕ ਛਾਪ ਪਾਈ ਹੋਈ ਸੀ, ਮੁੰਦਰੀ ਪਾਈ ਹੋਈ ਸੀ, ਤੇ ਜਿਸ ਦੇ ਉੱਤੇ ਇੱਕ ਓੰਕਾਰ ਦਾ ਨਿਸ਼ਾਨ ਬਣਿਆ ਹੋਇਆ ਸੀ। ਸਤਿਗੁਰੂ ਜੀ ਨੇ ਉਹ ਮੁੰਦਰੀ ਉਤਾਰੀ ਤੇ ਰਾਜਾ ਰਾਮ ਰਾਏ ਦੇ ਮੱਥੇ ਦੇ ਉੱਤੇ ਲਾ ਦਿੱਤੀ ਤੇ ਹੁਕਮ ਕੀਤਾ ਕਿ ਰਾਜਨ, ਤੇਰੇ ਘਰ ਇੱਕ ਸੁੰਦਰ ਬਾਲਕ ਜਨਮ ਲਏਗਾ ਤੇ ਉਹ ਸਾਡਾ ਹੀ ਸਿੱਖ ਹੋਏਗਾ ਤੇ ਉਸ ਦੇ ਮੱਥੇ ਦੇ ਉੱਤੇ ਸਾਡਾ ਨਿਸ਼ਾਨ ਵੀ ਹੋਏਗਾ। ਬਾਲਕ ਹੋਇਆ, ਨਾਮ ਰਤਨ ਰਾਏ ਰੱਖਿਆ ਗਿਆ ਤੇ ਉਸ ਦੇ ਮੱਥੇ ਦੇ ਉੱਤੇ ਗੁਰਮੁਖ ਪਿਆਰਿਓ ਉਹੀ ਨਿਸ਼ਾਨ ਬਣਿਆ। ਨਿਸ਼ਾਨ ਵੀ ਇੱਕ ਓੰਕਾਰ ਦਾ ਬਣਿਆ। ਤੇ ਮਾਂ ਕਹਿਣ ਲੱਗੀ, ਪੁੱਤਰ, ਇਹ ਕੋਈ ਦਾਗ ਨਹੀਂ, ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਕਿਰਪਾ ਹੈ, ਇੱਕ ਓੰਕਾਰ ਦਾ ਨਿਸ਼ਾਨ ਹੈ ਜੋ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ। ਤੇ ਉਹਨਾਂ ਨੇ ਕਹਿਣਾ ਕੀਤਾ ਸੀ, ਮਨੁੱਖ ਵਿਕਾਰੀ ਜੀਵਨ ਦੇ ਵਿੱਚ ਆ ਕਰਕੇ ਅਨੇਕਾਂ ਤਰ੍ਹਾਂ ਦੀ ਕਿਰਿਆ ਕਰ ਲੈਂਦਾ ਹੈ, ਵਿਕਾਰਾਂ ਵਾਲੇ ਪਾਸੇ ਪੈ ਜਾਂਦਾ ਹੈ, ਪਰ ਸਾਡਾ ਨਿਸ਼ਾਨ ਉਸਦੇ ਮੱਥੇ ਤੇ ਹੋਵੇਗਾ ਤੇ ਉਹ ਬਾਣੀ ਦੇ ਨਾਲ ਜੁੜੇਗਾ, ਨਾਮ ਜਪੇਗਾ, ਕਦੇ ਗਲਤ ਪਾਸੇ ਨਹੀਂ ਤੁਰਦਾ। ਤੇ ਗੁਰਮੁਖ ਪਿਆਰਿਓ, ਰਤਨ ਰਾਏ ਨੇ ਕੇਸ ਵੀ ਰੱਖੇ, ਦਸਤਾਰ ਵੀ ਸਜਾਈ ਤੇ ਨਾਮ ਵੀ ਜਪਿਆ। ਜਦੋਂ ਗੁਰੂ ਦੀ ਬਖਸ਼ਿਸ਼ ਹੋ ਜਾਵੇ ਨਾ, ਤੇ ਗੁਰਮੁਖ ਪਿਆਰਿਓ, ਇੱਕ ਛਿਨ ਦੇ ਵਿੱਚ ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਹਰ ਪ੍ਰਕਾਰ ਦਾ ਸੁੱਖ ਬਖਸ਼ ਦਿੰਦੇ ਹਨ ਜਿਸ ਦੇ ਉੱਤੇ ਕਿਰਪਾ ਹੋ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ। ਜਿੰਨੇ ਮਰਜ਼ੀ ਸੁੱਖ ਮਿਲ ਜਾਣ, ਪਰ ਜੇ ਉਸ ਪਰਮਾਤਮਾ ਨੂੰ ਭੁੱਲ ਗਏ ਨਾ, ਤੇ ਫਿਰ ਸੁੱਖ ਨਹੀਂ, ਫਿਰ ਸਾਰੀ ਜ਼ਿੰਦਗੀ ਦੁੱਖਾਂ ਦੇ ਵਿੱਚ ਹੀ ਬਤੀਤ ਹੋਇਆ ਕਰਦੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।